ਕਹਿੰਦੀ ਹੱਸਦੇ ਲੱਗਦੇ ਕਿਊਟ ਬੜੇ ਜਦ ਡਿੰਪਲ ਪੈਂਦੇ ਗੱਲਾਂ ਵਿੱਚ, ਬੜਾ ਦੇਸੀ ਕੁੜਾ ਜਿਹਾ ਹੁੰਦਾ ਏ ਮਾਨ ਜੀ ਛੋਟੀਆਂ ਗੱਲਾਂ ਵਿੱਚ।
ਬਾਈ, ਕਿਹੜੇ ਕੰਮੀਂ ਪੈ ਆ? ਸਵੇਰੇ ਚਾਹ ਨਹੀਂ ਪੀਤੀ ਲੱਗਦਾ। ਓਏ, ਗਲਤ ਜਿਹਾ ਲੱਗਦਾ ਮੈਨੂੰ ਤਾਂ। ਭੈਣ ਦੀ ਕੜਿੱਕੀ ਆ ਵਾ। ਇਹ ਸਾਲਾ ਧੱਕੇ ਨਾਲ ਹੀ ਕਿਊਟ ਬਣੀ ਜਾਂਦਾ।
ਉਹ ਪਛਾਣਿਆ ਮੈਨੂੰ?
ਨਹੀਂ ਭੈਣੇ, ਪਛਾਣਿਆ ਨਹੀਂ ਮੈਂ ਤੈਨੂੰ।
ਉਹੀ ਮੇਲੇ ਵਾਲੀ।
ਤੇਰੀ ਟੁੱਟੀ ਸ਼ਕਲ ਤਾਂ ਮੈਂ ਕਦੇ ਵੇਖੀ ਨਹੀਂ ਅੱਜ ਤੱਕ।
ਉਹੀ ਜਿੱਥੇ ਆਪਾਂ ਬੈਠੇ ਬੈਠੇ ਗੋਲ ਗੱਪੇ ਨਹੀਂ ਖਾਂਦੇ ਸੀ।
ਓ ਹਾਏ, ਸੱਚੀ? ਹਾਲੇ ਵੀ ਨਹੀਂ ਪਛਾਣ ਜਾ ਰਹੀ ਤੂੰ ਮੈਨੂੰ।
ਉਹ ਤੂੰ ਇਹਨੂੰ ਨਹੀਂ ਪਛਾਣਿਆ, ਇਹ 35 ਲੱਖ ਵਾਲੀ ਆ। ਉਹ ਉਹੀ 35 ਲੱਖ ਵਾਲੀ। ਇਹ ਸਕੂਲ ਵੀ ਭੁੱਲ ਜਾਂਦੀ ਤੇ 35 ਲੱਖ ਵੀ। 35 ਲੱਖ ਕਹਿ ਕੇ ਦੇਖ, ਸ਼ਾਇਦ ਯਾਦ ਆ ਜਾਵੇ।
ਜਾਣੀ ਨਾ ਪੰਜਾਬ ਦਾ ਤੂੰ ਦੇਸੀ ਜੱਟ ਨੀ, ਕੁੜੀ ਅਮਰੀਕਾ ਚੋਂ ਵਿਆਹ ਕੇ ਲਿਆਊ ਫੁੱਲ ਵਰਗੀ।
ਕੁੜਤਾ ਵੀ ਸ਼ਨੀਵਾਰ ਦੇ ਤੇਲ ਮੰਗਣ ਵਾਲਿਆਂ ਵਾਂਗੂ ਪਾਇਆ। ਭਾਊ, ਮੁਲਕ ਕੋਈ ਹੋਰ ਚੁਣ ਲਾ, ਅਮਰੀਕਾ ਦੇ ਟਰੰਪ ਨੇ ਵੜਨ ਨਹੀਂ ਦੇਣਾ। ਦਮੇ ਦੀ ਬਿਮਾਰੀ ਦਾ ਸ਼ਿਕਾਰ। ਇਹ ਗਾਉਂਦਾ ਗਾਉਂਦਾ ਡਕਾਰ ਮਾਰੀ ਜਾਂਦਾ। ਟਰੰਪ ਤੇਰਾ ਵਿਚੋਲਾ ਬਣੂ। ਉਹ ਅਸੀਂ ਕੜਾਹੀ ਮੰਗਣ ਚੱਲੇ, ਰਸ ਮਲਾਈ ਖਾ ਕੇ ਕੱਲੇ ਕੱਲੇ। ਭਾਜੀ ਦਾੜ੍ਹੀ ਰੰਗਾਉਣ ਚੱਲੇ, ਭਾਜੀ ਦਾੜ੍ਹੀ ਰੰਗਾਉਣ ਚੱਲੇ। ਢੋਲ ਮਾਰ ਬਾਈ ਇਹਦੇ। ਮੂਸੇ ਵਾਲਾ ਵੀ ਪਛਤਾਉਂਦਾ ਹੋਣਾ ਇਹਦਾ ਨਾਮ ਗੀਤ 'ਚ ਲੈ ਕੇ।
ਆਖਦਾ ਏ ਕਿ ਖੱਤ ਆਉਣੇ ਪਾਲੇ ਨਹੀਂ ਹੋਣੇ, ਤੂੰ ਮੇਰਾ ਹੈ, ਆਖਦਾ ਏ ਕਿ ਖੱਤ ਆਉਣੇ ਪਾਲੇ।
ਉਹ ਵੀ ਆਤਮ ਹੱਤਿਆ ਕਰ ਗਿਆ ਹੋਣਾ ਤੇਰਾ ਖੱਤ ਦੇਖ ਕੇ। ਪਾਲੇ ਨਹੀਂ ਹੋਣੇ। ਮਾਈਕ ਦੀ ਬੈਟਰੀ ਲੋ ਆ। ਭੈਣੇ, ਮੈਂ ਕੋਲ ਸੀ ਜਦੋਂ ਉਹਨੇ ਖੱਤ ਪੜ੍ਹੇ।